ਕੁੰਭ ਦੇ ਮੇਲੇ ਉੱਪਰ ਵੀ ਜਿੰਨਾ ਗੰਦ ਗੰਦਗੀ ਉੱਥੇ ਖਿਲਾਰ ਦਿੱਤੀ ਗਈ ਆ, ਕਿ ਉਹ ਕਿਹੜੇ ਗ੍ਰੰਥ 'ਚ ਲਿਖਿਆ? ਜਿੰਨੀਆਂ ਲਾਸ਼ਾਂ ਦੀ ਗੰਦਗੀ ਉੱਥੇ ਆ, ਕਾਹਦਾ ਇਸ਼ਨਾਨ ਹੋ ਗਿਆ? ਉਹ ਤੇ ਸਿਰਫ ਇੱਕ ਪ੍ਰਭੁਤਾ ਲੈਣ ਵਾਸਤੇ ਇਹ ਸਿਸਟਮ ਬਣਾਇਆ। ਬਹੁਤ ਸਿੱਖ ਧਰਮ ਚੋਂ ਗਏ ਨੇ, ਉਧਰ ਤਰਬੈਣੀ ਚਲਿਆ ਗਿਆ ਸਿੱਖ ਨੂੰ ਪੁੱਛਣਾ ਚਾਹੀਦਾ ਹੈ ਤੇ ਤੂੰ ਗੁਰੂ ਕੇ ਲਾਹੌਰ ਨਹੀਂ ਗਿਆ? ਪ੍ਰਚਾਰ ਉਲਟ ਹੋਇਆ ਕੰਮ। ਉਹਨਾਂ ਦੀ ਦਿੱਖ ਵੇਖ ਕੇ ਤੇ ਜਿਹੜਾ ਕੰਮ ਉੱਥੇ ਕੀਤਾ ਗਿਆ ਉਹ ਗਲਤ ਕੀਤਾ ਗਿਆ। ਇਹਦੇ ਨਾਲ ਅਸਲ ਵਿੱਚ ਨੁਕਸਾਨ ਹੁੰਦਾ। ਇਹਦਾ ਮਤਲਬ ਗੁਰੂ ਦੀ ਮੱਤ ਤੋਂ ਉਲਟਾ ਸੀ। ਉਹਨਾਂ ਵੱਲ ਵੇਖ ਕੇ ਲੋਕਾਂ ਦੇ ਇਹ ਬਹੁਤ ਗਲਤ ਗੱਲ ਆ।
ਕਿਤੇ ਨਾ ਕਿਤੇ ਸਵਾਲ ਤੇ ਖੜੇ ਹੁੰਦੇ।
ਸਵਾਲ ਮੈਂ ਕਿਹਾ ਜੀ ਲੋਕਾਂ ਨੇ ਕਈਆਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਕਹਿੰਦੇ ਆ ਜੀ ਇੱਥੇ ਤੇ ਉਹ ਕਿਉਂ ਗਏ, ਤੁਹਾਡੇ ਫਲਾਣੇ ਕਿਉਂ ਗਏ, ਤੁਹਾਡਾ ਆਹ ਜਥੇਦਾਰ ਕਿਉਂ ਗਿਆ, ਤੁਹਾਡਾ ਕਿੰਨੇ ਕਿੰਤ ਹੁੰਦੀ ਆ। ਹੱਥ ਜੋੜ ਕੇ ਇਹਦਾ ਵੀ ਗੁਰਮੁਖੋ, ਜਿਹੜੇ ਸਾਡੇ ਨਾਲ ਗੱਲ ਕਰਨੀ ਉਹ ਕਰ ਸਕਦੇ, ਜਿਹੜੀ ਜਥੇਦਾਰਾਂ ਦੀ ਆ ਉਹ ਤੁਸੀਂ ਉਹਨਾਂ ਨਾਲ ਗੱਲ ਕਰੋ। ਸਰਕਾਰਾਂ ਦੀਆਂ ਇਹ ਚਾਲਾਂ ਨੇ, ਅਸਲੀਅਤ ਕੁਝ ਵੀ ਨਹੀਂ। ਅਸਲੀ ਕੁੰਭ ਦੀ ਮਰਿਆਦਾ ਜਿਹੜੀ ਸੀ ਉਹ ਸੀ ਸਨਾਤਨ ਮਤ ਦੇ ਸਾਧੂਆਂ ਨਾਲ। ਸਿੱਖ ਜਾਂਦੇ ਉਹਨਾਂ ਸਾਧੂਆਂ, ਜਿਵੇਂ ਗੁਰੂ ਸਾਹਿਬਾਂ ਨੇ ਵੀ ਹਰ ਇੱਕ ਦੀ ਭਲਾ ਮੰਗਿਆ। ਪਰ ਜੇ ਕਹੀਏ ਵੀ ਸਿੱਖ ਉਹਨਾਂ ਦੀ ਰੀਤੀ ਰਿਵਾਜ ਵਿੱਚ ਆ ਜੇ, ਇਹਦੀ ਤੇ ਸਾਨੂੰ ਲੋੜ ਹੀ ਨਹੀਂ। ਸਤਿਗੁਰੂ ਤੇ ਕਹਿੰਦੇ ਸੀ ਮਹਾਰਾਜ ਸਿੱਖਾ ਤੂੰ ਤੇ ਰੋਜ਼ ਅੰਮ੍ਰਿਤ ਵੇਲੇ ਜਾਂ ਸ਼ਾਮਾਂ ਨੂੰ ਸੰਗਤ ਕਰ, ਤੇਰਾ ਤੇ ਕੁੰਭ ਇੱਥੇ ਹੀ ਆ। ਜਿਹੜਾ ਫਲ ਇੱਕ ਸੌ ਚੁਤਾਲੀ ਸਾਲ ਬਾਅਦ ਇਹ ਸਨਾਤਨ ਮਤ ਵਾਲੇ ਕਹਿੰਦੇ ਸਾਨੂੰ ਮਿਲਦਾ, ਤੇ ਗੁਰੂ ਨੇ ਤੇ ਕਿਰਪਾ ਕੀਤੀ ਤੂੰ ਰੋਜ਼ ਇੱਕ ਸੌ ਚੁਤਾਲੀ ਸਾਲ ਵਾਲਾ ਲੈ।
ਕਹਿੰਦੇ ਨੇ ਕਿ ਉੱਥੇ ਇੱਕ ਗੁਰਦੁਆਰਾ ਸਾਹਿਬ ਵੀ ਹੈ ਤਰਬੈਣੀ ਤੇ ਬਣਿਆ ਹੋਇਆ, ਉੱਥੇ ਵੀ ਇਸ਼ਨਾਨ ਕਰਨਾ ਵੀ ਗੁਰੂ ਸਾਹਿਬ ਜੀ ਗਏ ਨੇ, ਉਹਨਾਂ ਨੇ ਇਸ਼ਨਾਨ ਕੀਤਾ ਤਾਂ ਅਸੀਂ ਵੀ ਜਾ ਕੇ ਉੱਥੇ ਇਸ਼ਨਾਨ ਕਰਨਾ। ਇਲਾਹਾਬਾਦ ਦੇ ਤਰਬੈਣੀ ਵਿਖੇ ਜੋ ਕਿ ਮਹਾਕੁੰਭ ਦਾ ਇਸ਼ਨਾਨ ਮੇਲਾ ਚੱਲ ਰਿਹਾ, ਜਿੱਥੇ ਕਿ ਦੂਜੇ ਧਰਮਾਂ ਦੇ ਲੋਕ ਇਸ਼ਨਾਨ ਕਰਨ ਲਈ ਪਹੁੰਚਦੇ ਨੇ, ਕਿਉਂਕਿ ਉੱਥੇ ਇਸ਼ਨਾਨ ਕਰਨਾ ਪਵਿੱਤਰ ਮੰਨਿਆ ਜਾਂਦਾ ਹੈ। ਜੇ ਦੂਜੇ ਪਾਸੇ ਦੇਖੀਏ ਤਾਂ ਪੰਜਾਬ ਦੇ ਵਿੱਚੋਂ ਸਿੱਖ ਕੌਮ ਦੇ ਕਾਫੀ ਜਿਹੜੇ ਲੋਕ ਨੇ ਉੱਥੇ ਪਹੁੰਚੇ ਨੇ, ਨਿਹੰਗ ਜਥੇਬੰਦੀਆਂ ਪਹੁੰਚੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਉੱਥੇ ਇਸ਼ਨਾਨ ਕਰਦੇ ਹੋਏ ਦਿਖਾਈ ਦਿੱਤੇ। ਸੋ ਸਿੱਖਾਂ ਦਾ ਉੱਥੇ ਇਸ਼ਨਾਨ ਕਰਨ ਨਾਲ ਕੀ ਮਹੱਤਵ ਹੈ, ਕਿਉਂ ਇਸ਼ਨਾਨ ਕਰਨ ਜਾਂਦੇ ਨੇ, ਪੰਜਾਬ ਦਾ ਤਰਬੈਣੀ ਨਾਲ ਕੀ ਸੰਬੰਧ ਹੈ, ਸੋ ਉਸ ਦੀ ਜਾਣਕਾਰੀ ਲਈ ਸਾਡੇ ਨਾਲ ਮੌਜੂਦ ਨੇ ਕਥਾਵਾਚਕ ਸੁਖਜਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਫਤਿਹ ਸਾਂਝ ਕਰਾਂਗੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ, ਕਿਉਂਕਿ ਜਿਹੜਾ ਦੂਜੇ ਧਰਮਾਂ ਦੇ ਵਿੱਚ
ਉਹਨਾਂ ਦੇ ਧਰਮ ਗ੍ਰੰਥਾਂ 'ਚ ਲਿਖਿਆ, ਵੇਦਾਂਤਾਂ 'ਚ ਜਿਹੜੇ ਪੁਰਾਣ ਉਹਨਾਂ 'ਚ ਵੀ ਲਿਖਿਆ, ਜਿਹੜੇ ਰਮਾਇਣ ਸਾਰੇ ਥਾਂ 'ਤੇ ਲਿਖਿਆ, ਠੀਕ ਆ। ਹੁਣ ਅਗਲੀ ਗੱਲ ਇਹ ਆ ਵੀ ਸਿੱਖ ਧਰਮ ਦੇ ਵਿੱਚ ਇਹਦਾ ਕੀ ਸਿਸਟਮ। ਸਿੱਖ ਧਰਮ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਹ ਜਿਹੜਾ ਸਿੱਖ ਧਰਮ ਦੇ ਵਿੱਚ ਸਿਸਟਮ ਆ ਨਾ, ਉਹ ਕਹਿੰਦੇ ਸੀ ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸਨਾਨ। ਅਸਲ ਵਿੱਚ ਮਾਘ ਦੇ ਮਹੀਨੇ ਦੇ ਉੱਪਰ ਹੀ ਹੁਣ ਜਿਹੜਾ ਕੁੰਭ ਸ਼ੁਰੂ ਹੋ ਰਿਹਾ ਨਾ ਜੀ, ਹੋਇਆ ਚੱਲ ਰਿਹਾ, ਇਹ ਤੇਰਾਂ ਜਨਵਰੀ ਰਾਤ ਬਾਰਾਂ ਵੱਜ ਕੇ ਪੰਜ ਮਿੰਟ ਤੋਂ ਆਰੰਭ ਹੋਇਆ। ਮੈਂ ਵ੍ਰਿਤਾਂਤ ਪੜ੍ਹਿਆ, ਮੈਂ ਤਾਂ ਇਹ ਗੱਲ ਕਰ ਰਿਹਾ। ਇਹਦਾ ਲਾਸਟ ਟਾਈਮ ਜਿਹੜਾ ਛੱਬੀ ਫਰਵਰੀ ਆਉਂਦਾ, ਉਦੋਂ ਤੱਕ ਇਹਦੇ 'ਚ ਪੰਜ ਇਸ਼ਨਾਨ ਆਉਣੇ ਆ।
ਜਿਹਦੇ ਚੋਂ ਸੰਗਰਾਂਦ ਦਾ ਦਿਨ ਸੀ, ਮੱਸਿਆ ਦਾ, ਹੁਣ ਪੁੰਨਿਆਂ ਦਾ ਵੀ ਆਉਣਾ ਹੈ। ਇਸ ਪ੍ਰਕਾਰ ਇਹਨਾਂ ਦੇ ਵਿੱਚ ਪੰਜ ਇਸ਼ਨਾਨ ਮੰਨੇ ਜਾਂਦੇ ਇਹਨਾਂ ਦੀ ਪੜ੍ਹਾਈ ਵਿੱਦਿਆ ਦੇ ਮੁਤਾਬਕ, ਕਿਉਂਕਿ ਸਾਨੂੰ ਟਕਸਾਲ ਦੇ ਵਿੱਚ ਹਰ ਗ੍ਰੰਥ ਪੜ੍ਹਾਏ ਜਾਂਦੇ ਸੀ। ਉਹ ਜਦੋਂ ਇੱਥੇ ਇਹਨਾਂ ਨੇ ਇਹ ਸਿਸਟਮ ਬਣਾਇਆ, ਇਹਨਾਂ ਮਨਾਉਂਦੇ ਰਹੇ ਆ, ਪਰ ਅਸਲ ਵਿੱਚ ਜਿਹੜੇ ਸਾਡੇ ਵੀਰ ਇਹਨਾਂ ਚੀਜ਼ਾਂ ਨੂੰ ਬਹੁਤੀ ਤਰਜੀਹ ਦਿੰਦੇ ਆ ਨਾ, ਉਹ ਸਾਡੇ ਗੁਰੂ ਸਾਹਿਬਾਂ ਨੇ ਨਹੀਂ ਦਿੱਤੀ। ਮਹਾਰਾਜ ਜਦੋਂ ਵੀ ਜਾਂਦੇ ਰਹੇ ਆ, ਉਹ ਜਦੋਂ ਵੀ ਕਿਸੇ ਤੀਰਥ ਤੇ ਜਾਂਦੇ ਸੀ, ਉਹ ਤੀਰਥ ਦੇ ਵਿੱਚ ਰਹਿਣ ਵਾਲੇ, ਵਸਣ ਵਾਲੇ ਲੋਕਾਂ ਨੂੰ ਰੱਬ ਨਾਲ ਮਿਲਾਉਣ ਜਾਂਦੇ ਸੀ। ਕਦੇ ਗੁਰੂ ਸਾਹਿਬ ਨੇ ਕਦੀ ਉਹਨਾਂ ਦੀ ਰੀਤੀ ਰਿਵਾਜ ਧਾਰਨ ਨਹੀਂ ਸੀ ਕੀਤੇ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਜੀ ਗਏ ਕੁਰੂਕਸ਼ੇਤਰ ਤੇ ਨਾਨੋ ਪੰਡਤ ਨੇ ਬਹਿਸ ਕੀਤੀ ਵੀ ਤੁਸੀਂ ਸਾਡੀ ਰੀਤੀ ਰਿਵਾਜ ਕਿਉਂ ਨਹੀਂ ਮੰਨਦੇ? ਮਹਾਰਾਜ ਕਹਿੰਦੇ ਨਹੀਂ, ਸਹੀ ਨਹੀਂ। ਫੇਰ ਜੇ ਮਹਾਰਾਜ ਹਰਿਦੁਆਰ ਗਏ, ਪੰਡਤਾਂ ਨੇ ਬਹਿਸ ਬੜੀ ਕੀਤੀ, ਤੁਸੀਂ ਪੁੱਠੇ ਪਾਸੇ ਕਰਕੇ ਮੂੰਹ ਦਿੰਦੇ। ਇਹਦਾ ਭਾਵ ਮਹਾਰਾਜ ਰੀਤੀ ਰਿਵਾਜ ਨਹੀਂ ਸੀ ਉਹਨਾਂ ਦੇ ਮੰਨਦੇ। ਉਹ ਕਹਿੰਦੇ ਸੀ ਜੋ ਪਰਮੇਸ਼ਰ ਨੇ ਸੱਚ ਦਿੱਤਾ ਉਹਦੇ ਤੇ ਚੱਲਣਾ, ਤੇ ਗੁਰੂ ਨੇ ਤੇ ਮੱਤ ਚਲਾਈ ਸੱਚੀ ਆ। ਹਾਂ, ਜਿਹੜੇ ਸਾਡੇ ਵੀਰ ਇਹ ਗੱਲ ਜਾਂਦੇ ਸਿਰਫ ਇੱਕ ਪਰਦਾ ਪਾਉਂਦੇ ਆਪਣੇ ਆਪ ਉੱਪਰ ਵੀ ਅਸੀਂ ਗਲਤ, ਜਾਓ, ਜਾਣਾ ਚਾਹੀਦਾ, ਪਰ ਜੇ ਭਾਵਨਾ ਚੰਗੀ ਹੈ, ਜੇ ਅਸੀਂ ਜਾ ਕੇ ਉਹਨਾਂ ਦੀ ਰੀਤੀ ਰਿਵਾਜ ਨੂੰ ਧਾਰਨ ਕਰ ਲਿਆ ਤੇ ਸਿੰਘ ਸਾਹਿਬ ਫਿਰ ਅਸੀਂ ਸਿੱਖ ਕਾਹਦੇ ਹੋਏ? ਹਰ ਜਗ੍ਹਾ ਤੇ ਮੈਂ ਖੁਦ ਵੀ ਵਿੱਦਿਆ, ਮੈਂ ਨਿਰਮਲੇ ਸਾਧੂਆਂ ਕੋਲ ਵੀ ਪੜ੍ਹਦਾ ਰਿਹਾ, ਮੈਂ ਨਿਹੰਗ ਸਿੰਘ ਜਥੇਬੰਦੀਆਂ 'ਚ ਵੀ ਪੜ੍ਹਾਈ ਕੀਤੀ ਹੈ, ਦਸਮ ਦੀ ਪੜ੍ਹਾਈ ਕੀਤੀ ਹੈ, ਘੋੜਸਵਾਰੀ ਸਭ ਕੁਝ। ਹੁਣ ਟਕਸਾਲ ਤੋਂ ਹੀ ਮੈਂ ਸਾਰੀ ਵਿੱਦਿਆ ਹਾਸਲ ਕੀਤੀ, ਸਾਰੇ ਪਾਸੇ ਪੜ੍ਹਿਆ। ਤਿੰਨ ਸੌ ਤੇ ਪੰਜਾਹ ਦੇ ਕਰੀਬ ਆਪਣੇ ਕੋਲ ਮਤ ਵਾ ਭਾਰਤ ਦੇ ਵਿੱਚ। ਪੰਡਿਤ ਗਣੇਸ਼ਾ ਸਿੰਘ ਦੇ ਗ੍ਰੰਥ 'ਚ ਲਿਖਿਆ ਇਹ ਗੱਲ ਕਿ ਜਿਨ੍ਹਾਂ ਨੂੰ ਸਾਧੂ ਕਹਿੰਦੇ ਜਾਂ ਕੋਈ ਸੰਤ ਮੰਨਦੇ ਜਾਂ ਕੋਈ ਕਿਸੇ ਤਰ੍ਹਾਂ ਦੀ ਸੰਪਰਦਾ ਹੈ, ਤਿੰਨ ਸੌ ਪੰਜਾਹ ਦੇ ਕਰੀਬ ਉਹਨੇ ਗਣੇਸ਼ਾ ਸਿੰਘ, ਪੰਡਿਤ ਗਣੇਸ਼ਾ ਸਿੰਘ ਨੇ ਗੱਲ ਲਿਖੀ ਕਿ ਮੇਰੇ ਕੋਲੋਂ ਰਿਸਰਚ ਹੀ ਇੰਨੀ ਕੁ ਹੋ ਚੁੱਕੀ ਆ, ਇਹਦੋਂ ਅੱਗੇ ਮੇਰੀ ਸਮਰੱਥਾ ਨਹੀਂ ਸੀ। ਹੁਣ ਜਦੋਂ ਤੁਸੀਂ ਵੇਖੋਗੇ ਕਿਸੇ ਦੀ ਮੱਤ ਪੂਰੀ ਨਹੀਂ ਰਲਦੀ। ਕੁੰਭ ਦੇ ਮੇਲੇ ਉੱਪਰ ਵੀ ਜੋ ਮਰਿਆਦਾ ਸਨਾਤਨ ਮਤ ਦੇ ਵਿੱਚ ਲਿਖੀ ਸੀ ਉਹ ਪੂਰੀ ਨਹੀਂ ਹੋ ਰਹੀ। ਤੁਸੀਂ ਵੇਖਿਆ ਕਿਹੜਾ ਫਲ ਮਿਲੂਗਾ? ਜਿੰਨਾ ਗੰਦ ਗੰਦਗੀ ਉੱਥੇ ਖਿਲਾਰ ਦਿੱਤੀ ਗਈ ਆ, ਕਿ ਉਹ ਕਿਹੜੇ ਗ੍ਰੰਥ 'ਚ ਲਿਖਿਆ? ਜਿੰਨੀਆਂ ਲਾਸ਼ਾਂ ਦੀ ਗੰਦਗੀ ਉੱਥੇ ਆ, ਕਾਹਦਾ ਇਸ਼ਨਾਨ ਹੋ ਗਿਆ? ਉਹ ਤੇ ਸਿਰਫ ਇੱਕ ਆਪਣੀ ਕਹਿੰਦੇ ਪ੍ਰਭੁਤਾ ਲੈਣ ਵਾਸਤੇ ਇਹ ਸਿਸਟਮ ਬਣਾਇਆ। ਸਰਕਾਰਾਂ ਦੀਆਂ ਇਹ ਚਾਲਾਂ ਨੇ, ਅਸਲੀਅਤ ਕੁਝ ਵੀ ਨਹੀਂ। ਅਸਲੀ ਕੁੰਭ ਦੀ ਮਰਿਆਦਾ ਜਿਹੜੀ ਸੀ ਉਹ ਸੀ ਸਨਾਤਨ ਮਤ ਦੇ ਸਾਧੂਆਂ ਨਾਲ। ਸਿੱਖ ਜਾਂਦੇ ਉਹਨਾਂ ਸਾਧੂਆਂ, ਜਿਵੇਂ ਗੁਰੂ ਸਾਹਿਬਾਂ ਨੇ ਵੀ ਹਰ ਇੱਕ ਦੀ ਭਲਾ ਮੰਗਿਆ, ਪਰ ਜੇ ਕਹੀਏ ਵੀ ਸਿੱਖ ਉਹਨਾਂ ਦੀ ਰੀਤੀ ਰਿਵਾਜ ਵਿੱਚ ਆ ਜੇ, ਇਹਦੀ ਤੇ ਸਾਨੂੰ ਲੋੜ ਹੀ ਨਹੀਂ। ਸਤਿਗੁਰੂ ਤੇ।